Tegh Bahadur ਸਿਮਰਿਐ ਘਰ ਨੌ ਨਿਧਿ ਆਵੈ ਧਾਇ।
ਸੋਰਠ ਮਹਲਾ ਨਾਵਾਂ। ਮਨ ਰੇ ਗਹਿਓ ਨਾ ਗੁਰ ਉਪਦੇਸ, ਕਹਾਂ ਭਇਓ ਜੋ ਮੂਡ ਮੁਡਾਇਓ, ਭਗਵੋ ਕੀਨੋ ਭੇਸ। ਰਹਾਉ। ਸਾਚ ਛਾਡ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। RAM ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਉਰਜ ਰਹਿਓ ਬਿਖਿਉਨ ਸੰਗ ਬੌਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔ ਦਿਸ ਰਾਨੀ। ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਗਰੀਬ ਨਵਾਜ ਸੱਚੇ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਪਾਵਨ ਗੁਰਬਾਣੀ ਪਾਵਨ ਅੰਗ 633 ਦੇ ਉੱਪਰ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਉੱਪਰ ਸੁਭਾਇਮਾਨ। ਮਹਾਰਾਜ ਜੀ ਇਸ ਬਚਨ ਰਾਹੀਂ ਮੈਨੂੰ ਤੁਹਾਨੂੰ ਕੀ ਸੋਝੀ ਸਮੱਤ ਦੇਣਾ ਚਾਹੁੰਦੇ ਨੇ, ਆਓ ਪਿਆਰ ਨਾਲ ਸਰਵਣ ਕਰੀਏ। ਭਿੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਿਰਪਾ ਕਰਦੇ ਕਹਿੰਦੇ ਕਿ ਜਿਹੜਾ ਬੰਦੇ ਦਾ ਮਨ ਹੈ ਨਾ, ਇਹ ਕਦੇ ਵੀ ਆਪਣੇ ਗੁਰੂ ਦਾ ਉਪਦੇਸ਼ ਧਾਰਨ ਨਹੀਂ ਕਰਦਾ। ਹਾਂ, ਬਾਹਰੀ ਤੌਰ ਤੇ ਇਹਨੂੰ ਪੈਸਾ ਕਮਾਉਣ ਨੂੰ ਕਹਿ ਦਵੋ, ਧਾਰਮਿਕ ਕਰਮ ਕਰਨ ਨੂੰ ਕਹਿ ਦਿਓ, ਮਹਾਰਾਜ ਜੀ ਕਹਿੰਦੇ ਬਾਹਰ ਵਾਲੇ ਜਿੰਨੇ ਕਰਮ ਨੇ ਇਹ ਕਰ ਲਏਗਾ, ਪਰ ਜਿਹੜਾ ਬਚਨ ਕਮਾਉਣ ਵਾਲਾ ਕੰਮ ਉਹ ਨਹੀਂ ਇਹਦੇ ਤੋਂ ਹੁੰਦਾ। ਕਾਰਨ ਜਿੰਨੀ ਜ਼ਿਆਦਾ ਸੂਖਮ ਚੀਜ਼ ਹੋਏਗੀ ਉਹਨੂੰ ਓਨਾ ਜ਼ਿਆਦਾ ਚੁਗਣਾ ਔਖਾ ਹੋਏਗਾ। ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਕਬੀਰ ਹਰ ਭਇਓ ਖਾਂਡ ਰੇਤ ਮੈਂ ਬਿਖਰਿਓ, ਹਸਤੀ ਚੁਣੀ ਨਾ ਜਾਏ। ਕਹਿੰਦੇ ਕਿ ਜੇ ਤੁਸੀਂ ਹਾਥੀ ਬਣ ਕੇ ਖੰਡ ਚੁਗਣਾ ਚਾਹੋਗੇ ਤੇ ਨਹੀਂ ਚੁਗ ਸਕਦੇ। ਕਹਿਣ ਤੋਂ ਭਾਵ ਬਾਹਰੀ ਵਿਖਾਵੇ ਦੇ ਤੌਰ ਤੇ ਧਰਮ ਕਮਾਉਣਾ ਚਾਹੋਗੇ, ਨਹੀਂ ਕਮਾ ਸਕਦੇ। ਇਸ ਲਈ ਸਾਹਿਬ ਨੇ ਕਿਹਾ, ਕਹਿੰਦੇ ਕਿ ਨਾਤ ਫਿਰਿਓ ਲੀਏ ਸਾਤ ਸਮੁੰਦਰਨ ਲੋਕ ਗਇਓ ਪਰਲੋਕ ਗਵਾਇਓ। ਬਾਸ ਕੀਓ ਬਿਖਿਆਨ ਸੋ ਬੈਠ ਕੇ ਐਸੇ ਹੀ ਐਸੇ ਸੋ ਬੈਸ ਬਿਤਾਇਓ। ਸਾਚ ਕਹੋ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮਹਾਰਾਜ ਜੀ ਕਹਿੰਦੇ ਆ ਪ੍ਰੇਮ ਦੀ ਕਹਾਣੀ ਹੈ, ਜਿਹੜਾ ਸਮਝ ਗਿਆ ਉਹਦਾ ਭਲਾ। ਤੇ ਪ੍ਰੇਮ ਹੈ ਕੀ? ਆਪਣੇ ਗੁਰੂ ਸਾਹਿਬ ਦਾ ਬਚਨ ਕਮਾਉਣਾ। ਮੰਨਿਆ ਮੇਰੇ ਤੁਹਾਡੇ 'ਚ ਐਬ ਨੇ, ਗੁਨਾਹ ਨੇ। ਮਹਾਰਾਜ ਜੀ ਕਹਿੰਦੇ ਨੇ ਨਾ, ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ। ਹੁਣ ਅੰਦਰ ਜਦੋਂ ਆਹ ਖਿਆਲ ਹੋਣ, ਇਹ ਖਿਆਲ ਉਦੋਂ ਆਉਂਦੇ ਜਦੋਂ ਆਪਣੇ ਗੁਰੂ ਸਾਹਿਬ ਦੇ ਬਚਨਾਂ ਉੱਪਰ ਪਹਿਰਾ ਦਈਏ। ਅੱਜ ਮਹਾਰਾਜ ਜੀ ਮੇਰੇ ਤੁਹਾਡੇ ਤੇ ਬੜੀ ਵੱਡੀ ਕਿਰਪਾ ਕਰਨ ਲੱਗੇ। ਸਾਹਿਬ ਕਹਿੰਦੇ ਮਨ ਰੇ ਗਹਿਓ ਨਾ ਗੁਰ ਉਪਦੇਸ਼। ਮਹਾਰਾਜ ਜੀ ਕਹਿੰਦੇ ਹੇ ਮਨਾ, ਤੂੰ ਆਪਣੇ ਗੁਰੂ ਪਾਤਸ਼ਾਹ ਦਾ ਉਪਦੇਸ਼ ਫੜ ਕੇ ਨਹੀਂ ਰੱਖਿਆ, ਜੋ ਮਹਾਰਾਜ ਜੀ ਨੇ ਕਿਹਾ ਤੂੰ ਉਹ ਕੀਤਾ ਨਹੀਂ। ਹੋਰ ਬਾਹਰ ਦੀਆਂ ਗੱਲਾਂ ਮਹਾਰਾਜ ਜੀ ਕਹਿੰਦੇ ਤੂੰ ਬਹੁਤ ਕੀਤੀਆਂ। ਕੀ ਕੀਤਾ? ਕਹਾਂ ਭਇਓ ਜੋ ਮੂਡ ਮੁਡਾਇਓ, ਭਗਵੋ ਕੀਨੋ ਭੇਸ। ਮਹਾਰਾਜ ਜੀ ਕਹਿੰਦੇ ਫਿਰ ਕੀ ਹੋ ਗਿਆ, ਤੂੰ ਸਿਰ ਮੁਨਾ ਲਿਆ, ਸਿਰ ਗੰਜ ਕੱਢ ਲਈ। ਕਹਿੰਦੇ ਫਿਰ ਕੀ ਹੋ ਗਿਆ ਜੇ ਤੂੰ ਭਗਵਾ ਭੇਖ ਧਾਰਨ ਕਰ ਲਿਆ। ਮਹਾਰਾਜ ਜੀ ਇਹ ਗੱਲ ਤਾਂ ਕਹਿ ਰਹੇ, ਇਹਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਇਸ ਮੱਤ ਦਾ ਆ ਉਹਨੂੰ ਮਹਾਰਾਜ ਕਹਿ ਰਹੇ। ਮਹਾਰਾਜ ਉਹਨੂੰ ਕਹਿ ਰਹੇ ਆ ਜਿਹੜਾ ਬੰਦਾ ਆਪਣੇ ਗੁਰੂ ਦਾ ਉਪਦੇਸ਼ ਧਾਰਨ ਹਿਰਦੇ ਵਿੱਚ ਨਹੀਂ ਕਰਦਾ। ਤੇ ਗੁਰੂ ਦਾ ਉਪਦੇਸ਼ ਲਗਭਗ ਸਾਰਿਆਂ ਨੇ ਇਹੀ ਕਿਹਾ ਜੀ, ਪਰਮਾਤਮਾ ਨਾਲ ਪਿਆਰ ਕਰੋ, ਇਸ ਕਾਇਨਾਤ ਨੂੰ ਪਿਆਰ ਕਰੋ, ਇਸ ਕਾਇਨਾਤ ਵਿੱਚ ਰੱਬ ਵਰਤਦਾ ਵੇਖੋ। ਹੁਣ ਬੰਦਾ ਸੰਪਰਦਾ ਦੇ ਤੌਰ ਤੇ ਖੜ੍ਹ ਕੇ, ਧਰਮ ਦੇ ਤੌਰ ਤੇ ਖੜ੍ਹ ਕੇ ਦੂਜਿਆਂ ਨੂੰ ਨਫ਼ਰਤ ਕਰਦਾ, ਆਪਣੇ ਆਪ ਨੂੰ ਚੰਗਾ ਕਹਿੰਦਾ। ਮਹਾਰਾਜ ਉਸ ਗੱਲ ਨੂੰ ਮੇਰੇ ਤੁਹਾਡੇ ਸਾਹਮਣੇ ਰੱਖਦੇ। ਫਿਰ ਰਹਾਉ ਦੇ ਬੰਦ ਤੋਂ ਬਾਅਦ ਪਤਾ ਮਹਾਰਾਜ ਕੀ ਸਮਝਾਉਂਦੇ? ਕਹਿੰਦੇ ਸਾਚ ਛੋੜ ਕੇ ਝੂਠੈ ਲਾਗਿਓ, ਜਨਮ ਅਕਾਰਥ ਖੋਇਓ। ਮਹਾਰਾਜ ਜੀ ਕਹਿੰਦੇ ਤੂੰ ਸੱਚ ਨੂੰ ਛੱਡ ਕੇ ਨਾ ਤੂੰ ਝੂਠ ਵਾਲੇ ਪਾਸੇ ਲੱਗਾ ਆ, ਤੇ ਐਡਾ ਸੋਹਣਾ ਤੇਰਾ ਜਨਮ ਆ, ਮਹਾਰਾਜ ਜੀ ਕਹਿੰਦੇ ਤੂੰ ਖਰਾਬ ਕਰਦਾ ਪਿਆ ਆ, ਤੇ ਦੁਨੀਆ ਦੇ ਵਿੱਚ ਤੇਰਾ ਰਹਿਣ ਸਹਿਣ ਕਿਵੇਂ ਦਾ ਬਣ ਗਿਆ। ਪਾਤਸ਼ਾਹ ਜੀ ਇਹ ਵੀ ਬੜੇ ਪਿਆਰ ਨਾਲ ਸਮਝਾਉਂਦੇ, ਕਰ ਪਰਪੰਚ ਉਦਰ ਨਿਜ ਪੋਖਿਓ, ਪਸ ਕੀ ਨਿਆਈ ਸੋਇਓ। ਮਹਾਰਾਜ ਜੀ ਕਹਿੰਦੇ ਤੂੰ ਲੋਕਾਂ ਨਾਲ ਫਰੇਬ ਕਰਕੇ ਆਪਣਾ ਢਿੱਡ ਭਰਦਾ ਪਿਆ ਆ, ਪਰ ਢਿੱਡ ਭਰ ਕੇ ਵੀ ਰੱਬ ਯਾਦ ਨਹੀਂ ਹੈ। ਤੂੰ ਢਿੱਡ ਭਰ ਕੇ ਅਜਿਹਾ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ, ਤੈਨੂੰ ਜਾਗ ਨਹੀਂ ਆਉਂਦੀ ਪਈ। ਵੈਸੇ ਵੀ ਬੰਦਾ ਸੁੱਤਾ ਹੀ ਰਹਿੰਦਾ ਆ, ਜਾਗਦਾ ਨਹੀਂ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਨਹੀਂ ਹੈ, ਬਾਣੀ ਨਾਲ ਪਿਆਰ ਨਹੀਂ ਹੈ। ਮਹਾਰਾਜ ਜੀ ਕਹਿੰਦੇ ਤੂੰ ਸੁੱਤਾ ਰਹਿਣਾ ਖਾ ਪੀ ਕੇ, ਜਿਹੜਾ ਤੂੰ ਬੇਈਮਾਨੀ ਨਾਲ ਕਮਾਇਆ। ਫਿਰ ਕਹਿੰਦੇ ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ।
ਮਹਾਰਾਜ ਜੀ ਕਹਿੰਦੇ ਤੂੰ ਪਰਮਾਤਮਾ ਦੇ ਭਜਨ ਦੀ ਗਤੀ ਨੂੰ ਨਹੀਂ ਜਾਣਿਆ, ਮਾਇਆ ਦੇ ਹੱਥ ਵਿਕ ਗਿਆ ਤੂੰ। ਤੇ ਮਹਾਰਾਜ ਜੀ ਕਹਿੰਦੇ ਤੈਨੂੰ ਮਾਇਆ ਨੇ ਆਪਣੀ ਗ੍ਰਿਫਤ ਵਿੱਚ ਲੈ ਲਿਆ, ਤੂੰ ਮਾਇਆ ਦੇ ਵਿੱਚ ਇੰਨਾ ਜ਼ਿਆਦਾ ਫਸ ਗਿਆ ਆ। ਉਰਝ ਰਹਿਓ ਬਿਖਿਅਨ ਸੰਗ ਬੌਰਾ, ਨਾਮ ਰਤਨ ਬਿਸਰਾਨਾ। ਪਹਿਲਾਂ ਕਹਿੰਦੇ ਰਾਮ ਭਜਨ ਕੀ ਗਤ ਨਹੀਂ ਜਾਣੀ, ਹੁਣ ਕਹਿੰਦੇ ਨਾਮ ਰਤਨ ਬਿਸਰਾਨਾ। ਮਹਾਰਾਜ ਕਹਿੰਦੇ ਨਾ ਤੈਨੂੰ ਰੱਬ ਦੇ ਨਾਮ ਦੀ ਤਾਕਤ ਪਤਾ ਆ, ਤੇ ਇਹ ਜਿਹੜਾ ਖਜ਼ਾਨਾ ਤੇਰੇ ਹੱਥ ਹੈ ਤੂੰ ਗਰਾਬ ਕਰਦਾ ਪਿਆ ਆ। ਕਾਹਦੀ ਖਾਤਰ? ਮਾਇਆ ਹਾਥ ਬਿਕਾਨਾ। ਕਾਹਦੀ ਖਾਤਰ? ਉਰਧ ਰਹਿਓ ਬਿਖਿਅਨ ਸੰਗ ਬੌਰਾ। ਮਹਾਰਾਜ ਜੀ ਕਹਿੰਦੇ ਤੂੰ ਵਿਸ਼ਿਆਂ ਵਿਕਾਰਾਂ ਵਿੱਚ ਮਾਇਆ ਨਾਲ ਲਿਪਟ ਕੇ ਪਰਮਾਤਮਾ ਨੂੰ ਵਿਸਾਰ ਰਿਹਾ ਆ, ਉਹਦਾ ਨਾਮ ਰਤਨ ਗਰਾਬ ਕਰ ਰਿਹਾ ਆ। ਕਹਿਣ ਤੋਂ ਭਾਵ ਤੈਨੂੰ ਮਿਲਿਆ, ਤੂੰ ਸੰਭਾਲਦਾ ਨਹੀਂ ਪਿਆ। ਫਿਰ ਕਹਿੰਦੇ ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਅਉਧ ਸਿਰਾਨੀ। ਮਹਾਰਾਜ ਜੀ ਕਹਿੰਦੇ ਤੂੰ ਨਾ ਭੁੱਲ ਗਿਆ ਆ, ਤੂੰ ਰੱਬ ਨੂੰ ਯਾਦ ਨਹੀਂ ਕਰਦਾ, ਤੂੰ ਉਹਦੀ ਯਾਦ ਵਿੱਚ ਨਹੀਂ ਜੁੜ ਬੈਠਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਅਉਧ ਸਿਰਾਨੀ। ਮਹਾਰਾਜ ਕਹਿੰਦੇ ਤੇਰੀ ਸਾਰੀ ਉਮਰ ਫਜ਼ੂਲ ਜਾਂਦੀ ਪਈ ਹੈ। ਫਿਰ ਮਹਾਰਾਜ ਜੀ ਕਰੀਏ ਕੀ ਹੁਣ? ਕਰ ਲਿਆ ਮੰਨ ਕੇ ਚੱਲੋ, ਕੀ ਕਰੀਏ ਹੁਣ ਫਿਰ? ਕਹਿੰਦੇ ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਮਹਾਰਾਜ ਜੀ ਕਹਿੰਦੇ ਹੇ ਰੱਬਾ ਤੂੰ ਆਪਣਾ ਬਿਰਦ ਵੇਖ, ਬੰਦੇ ਦਾ ਕੰਮ ਆ ਭੁੱਲਣਾ। ਇੰਨੀ ਵੱਡੀ ਗੱਲ ਮੈਨੂੰ ਤੁਹਾਨੂੰ ਮਹਾਰਾਜ ਕਹਿੰਦੇ ਪਏ, ਪਰ ਸਾਡੇ ਪੱਲੇ ਨਹੀਂ ਪੈਂਦੀ। ਪਤਾ ਕਿਉਂ? ਮਨ ਮਾਇਆ ਨਿਕਸਤ ਨਾਹਿਨ ਮੀਤ। ਮਨ ਹਰ ਵੇਲੇ ਮਾਇਆ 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 ਮਾਇਆ, ਜਿੱਧਰੋਂ ਮਰਜੀ ਵਡਿਆਈ ਦੀ ਭੁੱਖ, ਪੈਸੇ ਦੀ ਭੁੱਖ, ਖਾਣ ਪੀਣ ਦੀ ਭੁੱਖ, ਪਹਿਨਣ ਦੀ ਭੁੱਖ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵਦੇ, ਰਾਹ ਭੀੜੈ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ, ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ। ਮਹਾਰਾਜ ਜੀ ਕਹਿੰਦੇ ਪਿੱਛੇ ਪਛਤਾਵਾ ਹੀ ਰਹਿ ਜਾਏਗਾ, ਹੋਰ ਕੁਝ ਨਹੀਂ ਰਹੇਗਾ। ਪਰ ਜੇ ਗੱਲ ਕੋਈ ਬੰਦਾ ਸਮਝੇ, ਅੱਜ ਮਹਾਰਾਜ ਪਤਾ ਕੀ ਕਹਿੰਦੇ? ਮਹਾਰਾਜ ਕਹਿੰਦੇ ਤੂੰ ਸਾਡੀ ਗੱਲ ਨਹੀਂ ਮੰਨਦਾ, ਪਰ ਜਿਹੜੀ ਬਾਹਰੋਂ ਬਾਹਰੋਂ ਤੈਨੂੰ ਕਹਿੰਦੇ ਤੂੰ ਉਹ ਮੰਨ ਲੈਣਾ ਆ। ਬਾਹਰੋਂ ਪਹਿਰਾਵਾ ਧਾਰਨ ਕਰ ਲੈਂਦੇ, ਅੰਦਰੋਂ ਸਿੱਖ ਨਹੀਂ ਬਣਦੇ। ਗੱਲ ਮੇਰੀ ਤੁਹਾਡੀ ਹੋ ਰਹੀ, ਕਿਸੇ ਜੋਗੀ ਦੀ ਨਹੀਂ, ਕਿਸੇ ਭਗਵੇ ਵਾਲੇ ਦੀ ਨਹੀਂ, ਗੱਲ ਮੇਰੀ ਤੁਹਾਡੀ ਹੋ ਰਹੀ ਹੈ ਜਿਹੜੇ ਗੁਰੂ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ। ਸਾਹਿਬ ਕਿਰਪਾ ਕਰਨ ਮੇਰੇ ਤੁਹਾਡੇ ਹਿਰਦੇ ਤੇ ਮਹਾਰਾਜ ਜੀ ਦੇ ਇਹ ਬਚਨ ਅਸਰ ਕਰ ਜਾਣ। ਭੁੱਲ ਚੁੱਕ ਦੀ ਖਿਮਾ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।